ਕਿਸਾਨੀ ਸੰਘਰਸ਼ ਦੇ ਲਈ ਹਰ ਵਿਅਕਤੀ ਦਾ ਹੌਸਲਾ ਬੁਲੰਦ ਹੈ ਅਤੇ ਹਰ ਵਿਅਕਤੀ ਕਿਸਾਨਾਂ ਦਾ ਸਮਰਥਨ ਕਰਨ ਦੇ ਲਈ ਦਿੱਲੀ ਪਹੁੰਚਣਾ ਚਾਹੁੰਦਾ ਹੈ, ਫਿਰ ਭਾਵੇਂ ਰੱਬ ਵੱਲੋਂ ਉਸ ਨੂੰ ਪੂਰਾ ਸਰੀਰ ਵੀ ਨਾ ਦਿੱਤਾ ਗਿਆ ਹੋਵੇ। ਇਸ ਦੀਆਂ ਉਦਾਹਰਨਾਂ ਅੱਜ ਵੇਖੀਆਂ ਗਈਆਂ, ਜਦੋਂ ਇੱਕ ਵਿਅਕਤੀ ਜੋ ਬਠਿੰਡਾ ਤੋਂ ਇੱਕ ਟ੍ਰਾਈ ਸਾਈਕਲ ਤੇ ਆਇਆ ਸੀ। ਇਹ ਵਿਅਕਤੀ ਬਠਿੰਡਾ ਤੋਂ ਪੱਚੀ ਤਰੀਕ ਨੂੰ ਚੱਲਿਆ ਸੀ ਤੇ ਅੱਜ ਪਟਿਆਲਾ ਪਹੁੰਚਿਆ ਸੀ। ਇਸ ਤੋਂ ਬਾਅਦ ਉਹ ਦਿੱਲੀ ਜਾ ਕੇ ਕਿਸਾਨੀ ਅੰਦੋਲਨ ਵਿੱਚ ਆਪਣਾ ਯੋਗਦਾਨ ਪਾਏਗਾ। ਗੱਲ ਕਰਨ ਤੇ ਉਸਨੇ ਕਿਹਾ ਕਿ ਭਾਵੇਂ ਮੇਰੇ ਕੋਲ ਜ਼ਮੀਨ ਘੱਟ ਹੈ ਜਾਂ ਜ਼ਿਆਦਾ ਹੈ, ਪਰ ਮੈਂ ਜਾਣਦਾ ਹਾਂ ਕਿ ਅੱਜ ਕਿਸਾਨ ਅੰਦੋਲਨ ਸਾਰਿਆਂ ਲਈ ਲਾਭਦਾਇਕ ਸਿੱਧ ਹੋਵੇਗਾ ਅਤੇ ਇਹ ਨਾ ਸਿਰਫ ਕਿਸਾਨ ਬਲਕਿ ਹਰ ਵਿਅਕਤੀ ਦੇ ਲਈ ਲਾਭਦਾਇਕ ਹੋਵੇਗਾ। ਪਰ ਜੇਕਰ ਕਿਸਾਨ ਇਸ ਅੰਦੋਲਨ ਨੂੰ ਹਾਰ ਜਾਂਦੇ ਹਨ ਤਾਂ ਸਾਰਿਆਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪਵੇਗਾ, ਕਿਉਂਕਿ ਕਾਰਪੋਰੇਟ ਘਰਾਣਿਆਂ ਦੇ ਵੱਲੋਂ ਸਾਰੀਆਂ ਚੀਜ਼ਾਂ ਨੂੰ ਮਹਿੰਗਾ ਕਰਕੇ ਵੇਚਿਆ ਜਾਵੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਨਾਮ ਹਰਮੀਤ ਸਿੰਘ, ਬਠਿੰਡਾ ਤੋਂ। ਮੈਂ ਜੀ ਪੱਚੀ ਤਰੀਕ ਨੂੰ ਅੱਠ ਵਜੇ ਚੱਲਿਆ ਸੀਗਾ ਜੀ ਬਠਿੰਡਾ ਤੋਂ, ਅੱਜ ਪਟਿਆਲੇ ਪਹੁੰਚਿਆ ਜੀ। ਅੱਗੇ ਰਵਾਨਗੀ ਦਿੱਲੀ ਨੂੰ ਜਾ ਰਹੇ ਹੈਗੇ। ਮੋਦੀ ਨੇ ਜੇ ਕਾਲੇ ਕਾਨੂੰਨ ਨੂੰ ਪਾਸ ਕੀਤੇ ਜੀ, ਉਹਨਾਂ ਦਾ ਵਿਰੋਧ ਕਰਨ ਵਾਸਤੇ ਜਾ ਰਹੇ ਹਾਂ। ਤੇ ਮੇਰਾ ਸਾਈਕਲ ਤੇ ਜਾਣ ਦਾ ਮਕਸਦ ਹੈ ਵੱਧ ਤੋਂ ਵੱਧ ਲੋਕਾਂ ਨੂੰ, ਮੈਨੂੰ ਦੇਖ ਕੇ ਵੀ ਇਹ ਲੋਕ ਜਾ ਸਕਦੇ ਆ ਤੇ ਅਸੀਂ ਕਿਉਂ ਨਹੀਂ ਜਾ ਸਕਦੇ, ਵੱਧ ਤੋਂ ਵੱਧ ਲੋਕਾਂ ਨੂੰ ਰਸਤਾ ਮਿਲੇ। ਮੈਂ ਤਾਂ ਇਹ ਕਹਿੰਦਾ ਜੀ, ਵੱਧ ਤੋਂ ਵੱਧ ਜਿੰਨਾ ਵੀ ਹੋ ਸਕੇ ਉੱਥੇ ਪਹੁੰਚੋ, ਤਾਂ ਕਿ ਇਹ ਕਾਨੂੰਨ, ਕਾਲੇ ਕਾਨੂੰਨ ਮੋਦੀ ਨੇ ਪਾਸ ਕੀਤੇ ਰੱਦ ਆ ਉਹ ਅੜਿਆ ਪਿਆ ਹੈਗਾ, ਤਾਂ ਆਪਾਂ ਵੀ ਅੜ ਕੇ ਉੱਥੇ ਧਰਨੇ ਤੇ ਜਾਣਾ ਚਾਹੀਦਾ ਹੈਗਾ, ਸਾਰਿਆਂ ਨੂੰ ਦਿੱਲੀ ਜਾਣਾ ਚਾਹੀਦਾ ਹੈਗਾ, ਵੱਧ ਤੋਂ ਵੱਧ ਸੰਗਤਾਂ ਨੂੰ।